ਹੁਣ ਕੀ ਸੋਚਣ ਲੱਗ ਪਏ ਆ? ਕਰੋ ਫੋਨ ਹੁਣ ਆਪਣੀ ਭਰਜਾਈ ਨੂੰ। ਪੈਸੇ ਦੇਣ ਨੂੰ ਤੇ ਗਾੜੀ ਗਾੜੀ ਹੁੰਦੇ ਸੀ, ਹੁਣ ਵੇਖ ਲਓ ਤੁਹਾਨੂੰ ਦੱਸ ਕੇ ਵੀ ਨਹੀਂ ਗਿਆ ਕਿਤੇ। ਤੇ ਨਾ ਸਾਨੂੰ ਕੋਈ ਮਿਲ ਨਹੀਂ ਆਇਆ ਵਾ।
ਉਹ ਕੋਈ ਨਹੀਂ, ਹੌਸਲਾ ਕਰ, ਲੱਗ ਜਾਂਦਾ ਪਤਾ। ਤੁਹਾਨੂੰ ਭੁਲੇਖਾ ਲੱਗਾ ਹੋਣਾ ਸੁਣਨ ਦੇ ਵਿੱਚ।
ਆਹੋ, ਅਸੀਂ ਸ਼ਦਾਈ ਆ ਨਾ, ਸਾਨੂੰ ਭੁਲੇਖਾ ਲੱਗ ਜਾਂਦਾ ਵਾ, ਲੱਗ ਜਾਂਦਾ ਪਤਾ। ਹੁਣੇ ਵੇਖਿਓ, ਗੱਲਾਂ ਉਦੋਂ ਨਿਕਲਦੀਆਂ ਵਾ ਜਦੋਂ ਹੋਈਆਂ ਹੋਣ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਰਘਬੀਰ, ਕੀ ਹਾਲ ਆ?
ਹਾਲ ਤੇ ਭਾਬੀ ਠੀਕ ਆ, ਤੂੰ ਸੁਣਾ?
ਹਾਂ, ਆਪਣਾ ਵੀ ਠੀਕ ਆ।
ਰਵੀ ਕੀ ਕਰਦਾ ਵਾ?
ਰਵੀ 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 ਤੇ ਬਾਹਰ ਚਲ ਗਿਆ ਵਾ।
ਭਾਬੀ, ਬਾਹਰ ਚਲ ਗਿਆ?
ਆਹੋ, ਨਾ ਰਘਬੀਰ, ਛੇਤੀ ਛੇਤੀ ਏਜੰਟ ਨੇ ਫੋਨ ਕਰਤਾ, ਛੇਤੀ ਛੇਤੀ ਤੇਰਾ ਕੰਮ ਬਣ ਗਿਆ, ਸੀਟ ਹੋ ਗਈ ਆ ਤੇ ਤੂੰ ਦਵਾ ਦਵ ਤਿਆਰੀ ਕਰ। ਹੋਰ ਕਿਤੇ ਕੋਈ ਲੀੜਾ ਨੀ ਲੱਤਾ ਨੀ, ਕਿਤੇ ਕੋਈ ਚੀਜ਼ ਨੀ ਲਈ ਗਈ ਵਿਚਾਰੇ ਕੋਲ, ਤੇ ਉੱਥੇ ਹੀ ਚਲ ਗਿਆ ਵਿਚਾਰਾ। ਨਾ ਫਿਰ ਤੁਹਾਨੂੰ ਮਿਲ ਨੀ ਆਇਆ ਗਿਆ। ਬੜੀ ਕੋਸ਼ਿਸ਼ ਕੀਤੀ ਵੀ ਚੱਲ ਜਾਂਦੇ ਆ, ਦੌੜ ਕੇ ਹੋ ਕੇ ਆਉਂਦੇ ਆ। ਏਦਾਂ ਹੀ ਫਿਰ ਉਹ ਗੱਲ ਵੀ ਮਿਲਣ ਆਇਆ ਹੀ ਨੀ ਗਿਆ। ਛੇਤੀ ਛੇਤੀ ਚੀਜ਼ਾਂ ਹੀ ਨੀ ਪੂਰੀਆਂ ਹੋਈਆਂ ਛੇਤੀ ਛੇਤੀ ਵਿੱਚ।
ਹੁਣ ਸਾਡੀ ਕੀ ਲੋੜ?
ਭਾਬੀ, ਇਹ ਮੈਂ ਤੈਨੂੰ ਪਰਸੋਂ ਟੱਕਰਾਂ, ਤੂੰ ਜੋ ਕਿਹਾ ਹਜੇ ਟਾਈਮ ਲੱਗਣਾ ਵਾ, ਇੰਨਾ ਝੂਠ! ਮੈਨੂੰ ਭਾਬੀ ਤੇ ਤੋਂ ਇਹ ਉਮੀਦ ਨਹੀਂ।
ਨਹੀਂ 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 ਬਾਊ।
ਮੈਂ ਤਾਂ ਕਿਹਾ ਚੱਲ ਆਊਗਾ ਵੀਜ਼ਾ, ਮਿਲਣ ਆਊਗਾ। ਇਹ ਤਾਂ ਰਾਜਵਿੰਦਰ ਨੂੰ ਬਾਹਰੋਂ ਪਤਾ ਲੱਗਾ ਉਹਦੀਆਂ ਸਹੇਲੀਆਂ ਕੋਲੋਂ। ਉਹ ਮੈਨੂੰ ਦੱਸਣ ਦੀ, ਮੈਂ ਮੰਨਣ ਨਹੀਂ ਡਿਆ ਕਿ ਭਾਬੀ ਨੇ, ਮੈਂ ਇਹ ਗੱਲ ਝੂਠੀ ਹੈ।
ਨਹੀਂ ਨਹੀਂ ਨਹੀਂ।
ਮੈਂ ਕਿਹਾ ਭਾਬੀ ਨੇ ਦੱਸ ਦੇਣਾ ਮੈਨੂੰ, ਪਰਸੋਂ ਟੱਕਰੀ ਸੀ।
ਆਹੋ, ਤੇ ਪਰਸੋਂ ਤੇ ਮੈਨੂੰ ਵੀ ਨਹੀਂ ਪਤਾ ਹੈਗਾ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਦੱਸਣਾ ਨਹੀਂ ਸੀ। ਐਡੀ ਥੋੜੀ ਗੱਲ ਵੀ ਮੈਂ ਤੇਰੇ ਕੋਲ ਝੂਠ ਮਾਰਨਾ, ਮੈਂ ਤੈਨੂੰ ਮਿਲਣ ਤੋਂ ਬਗੈਰ ਹੀ ਘੱਲ ਦੇਣਾ ਸੀ। ਉਹ ਤਾਂ ਆਪ ਰੋਂਦਾ ਵੀ ਮੈਂ ਚਾਚੇ ਨੂੰ ਵੀ ਨੀ ਮਿਲ ਕੇ ਗਿਆ, ਨਾ ਮੈਂ ਚਾਚੀ ਨੂੰ ਮਿਲ ਕੇ ਗਿਆ ਵਾ, ਨਾ ਦੀਦੀ ਨੂੰ ਮਿਲਿਆ ਗਿਆ। ਪਰ ਇਹ ਆ ਵੀ ਹੁਣ ਛੇਤੀ ਛੇਤੀ ਦੇ ਵਿੱਚ ਮੈਂ ਕਿਹਾ ਜੇ ਹੁਣ ਏਜੰਟ ਨੇ ਕਿਹਾ ਤੇ ਤੂੰ ਚੱਲ ਜਾ, ਕੋਈ ਗੱਲ ਨੀ। ਕੋਈ ਗੱਲ ਨੀ ਮੈਂ
ਹੱਦ ਹੋ ਗਈ ਭਾਬੀ, ਤੂੰ ਤੇ ਸਾਨੂੰ ਬੇਗਾਨੇ ਘਰ ਸੁੱਟਿਆ ਤੇ ਅਸੀਂ ਤੁਹਾਡੇ ਹੋਏ ਮਰ ਚੱਲੇ ਸੀ ਤੇ ਤੂੰ ਸਾਨੂੰ ਜ- ਦੱਸਣਾ ਜ਼ਰੂਰੀ ਨਹੀਂ ਸਮਝਿਆ।
ਨਾ ਨਾ। ਨਹੀਂ ਨਹੀਂ ਨਹੀਂ, ਤੁਸੀਂ ਕੋ ਬਗਾਨੇ ਜੇ, ਤੁਸੀਂ ਤੇ ਮੇਰੇ ਆਪਣੇ ਜੇ। ਕੋਈ ਗੱਲ ਨੀ, ਮੈਂ ਤੇਰਾ ਮੂੰਹ ਮਿੱਠਾ ਕਰਾਉਣ ਆਉਂਦੀ ਆ ਡੱਬਾ ਲੈ ਕੇ। ਇਹ ਥੋੜੀ ਗੱਲ ਵੀ ਮੈਂ ਆਉਣਾ ਨੀ ਗਾ। ਤੂੰ ਪਹਿਲਾਂ ਵੀ ਚਾਚੇ
ਚੱਲ ਚੰਗਾ ਭਾਬੀ, ਵਧਾਈਆਂ ਬਹੁਤ ਬਹੁਤ ਤੈਨੂੰ।
ਤੈਨੂੰ ਬਹੁਤੀਆਂ ਆਉਣ ਤੇ ਚਾਚੇ ਨੂੰ ਸਗੋਂ।
ਆ ਵੇਖਿਆ ਡੈਡੀ ਜੀ, ਹੁਣ ਦੱਸੋ ਝੂਠ ਵਾ ਕਿ ਸੱਚ ਵਾ?
ਪੈਸੇ ਲੈਣ ਨੂੰ ਅਸੀਂ ਆਪਣੇ ਹੋ ਜਾਂਦੇ ਆ ਤੇ ਦੱਸਣ ਨੂੰ ਹੀ ਬਗਾਨੇ ਹੋ ਜਾਂਦੇ ਆ, ਫੇਰ ਹੀ ਨਜ਼ਰ ਲੱਗ ਜਾਂਦੀ ਸਾਡੀ।
ਭਲਾ ਐਡੀ ਛੇਤੀ ਹੀ ਉਹ ਵੀ ਭਲਾ ਐਡੀ ਛੇਤੀ ਏਜੰਟ ਨੇ ਟਿਕਟ ਕਰਾਤੀ, ਸਮਾਨ ਨਾ ਖਰੀਦੋ, ਕੋਈ ਚੀਜ਼ ਵਸਤ ਨਾ ਲਈ ਹੋਊਗੀ। ਭਲਾ ਏਦਾਂ ਤਾਂ ਨਹੀਂ ਚਲ ਗਿਆ ਵੀ ਬਿਨਾਂ ਚੀਜ਼ਾਂ ਤੋਂ ਚਲ ਗਿਆ ਸੀ?
ਉਹ ਤੇ ਗੱਲ ਆ ਰਾਜਵਿੰਦਰ, ਜਿਹੜੇ ਪੈਸੇ ਤੇਰਾ ਪਿਓ ਦੇਣ ਗਿਆ ਨਾ, ਉਹ ਤੋਂ ਪਹਿਲਾਂ ਕਿਤੇ ਉਹਦਾ ਵੀਜ਼ਾ ਆਇਆ ਵਾ? ਉਦਾਂ ਹੀ ਦਸ ਧੁੱਕ ਨਹੀਂ ਤੇਰੀ ਤਾਈ ਨੇ ਕੱਢੀ ਹੈਗੀ।
ਉਹ ਤਾਂ ਪੈਸੇ ਹੜੱਪਣੇ ਸੀ, ਕਿਸੇ ਤਰੀਕੇ ਨਾਲ ਹੜੱਪ ਲਏ ਆ ਉਹਨਾਂ ਨੇ।
ਪਤਾ ਪਹਿਲਾਂ ਲੱਗ ਜਾਂਦਾ ਮਹੀਨਾ ਮਹੀਨਾ, ਪਰ ਅਗਲੇ ਦੱਸਦੇ ਨਹੀਂ। ਵੇਖ ਲਓ ਤੇ ਤੁਸੀਂ ਆਪਣੀ ਹ- ਘਰ ਦੀ ਹੱਗੀ ਮੁੱਤੀ ਦੱਸਣੀ ਹੁੰਦੀ ਆ।
ਦੱਸਣਾ ਮੰਮੀ ਉਹਨਾਂ ਨੇ ਹਜੇ ਵੀ ਨਹੀਂ ਆ। ਬਾਹਰੋਂ ਨਾ ਨਾ ਮੈਨੂੰ ਪਤਾ ਲੱਗਦਾ ਤੇ ਨਾ ਡੈਡੀ ਫੋਨ ਕਰਕੇ ਪੁੱਛ ਲਏ, ਤੇ ਹਜੇ ਵੀ ਉਹਨਾਂ ਨੇ ਨਹੀਂ ਦੱਸਣਾ ਵੀ ਕੋਈ ਗੱਲ ਨਹੀਂ, ਜਦੋਂ ਕਿਤੇ ਗੱਲ ਨਿਕਲੂ ਤੇ ਲੱਗ ਜੂ ਪਤਾ ਤੇ ਲੱਗ ਜੂ। ਹੁਣ ਉਹਨੇ ਵਾਰੇ ਨਹੀਂ ਆਉਣ ਦੇਣਾ। ਇਹੋ ਜਿਹੇ ਮੂੰਹ ਮਿੱਠੇ ਕਰਾਉਣ ਕੋਲੋਂ ਕਿੱਥੋਂ ਡਿਆ, ਅਸੀਂ ਓਦਾਂ ਹੀ ਚੰਗੇ ਆ। ਆ ਲੱਡੂ ਅਸੀਂ ਆਪ ਨਹੀਂ ਲੈ ਕੇ ਦੋ ਖਾ ਸਕਦੇ ਵੀ ਅਸੀਂ ਭੁੱਖੇ ਆ।
ਹੁਣ ਚੁੱਪ ਵੇਲਾ ਕਿੱਦਾਂ ਕੀਤਾ। ਹੁਣ ਦੇ ਦਿਓ ਜਵਾਬ ਕੋਈ, ਹੁਣ ਦੱਸੋ, ਬੋਲੋ ਕੋਈ, ਉਹਨਾਂ ਦੀ ਪੱਖ 'ਚ ਗੱਲ ਕਰੋ।
ਹੁਣ ਕਿੱਥੇ ਬੋਲਣਾ ਡੈਡੀ ਨੇ ਵੀ, ਪਹਿਲਾਂ ਸਾਨੂੰ ਵੀ ਉੱਡ ਉੱਡ ਪੈਂਦੇ ਸੀ।
ਸਾਨੂੰ ਕੰਗਾਲ ਕਰਕੇ ਸੁੱਟ ਦਿੱਤਾ ਤੇ ਉਹਨਾਂ ਦਾ ਸਵਾਰਿਆ ਗਿਆ।
ਉਹ ਬਲਜੀਤ, ਬੱਸ ਕਰ, ਤੂੰ ਤੇ ਗੱਲ ਦੀ ਗਲੈਂਡ ਹੀ ਬਣਾਈ ਜਾਂਦੀ ਆ। ਕੀ ਪਤਾ ਭਾਬੀ ਸੱਚ ਹੀ ਕਹਿੰਦੀ ਹੋਵੇ, ਏਜੰਟ ਨੇ ਛੇਤੀ ਟਿਕਟ ਕਰਾਤੀ ਹੋਣੀ ਆ ਤਾਂ ਨਹੀਂ ਮਿਲਣ ਆਇਆ ਹੈ। ਐਵੇਂ ਜਾਣ ਕੇ ਡਈ ਆ ਤੂੰ ਵੀ ਗੱਲ ਦੀ ਗਲੈਂਡ ਬਣਾਈ ਜਾਂਦੀ।
ਉਹ ਬੱਸ ਕਰੋ, ਬੱਸ ਕਰੋ। ਉਹ ਆਪਣੀ ਜਿਹੜੀ ਆ ਭੋਲਾ ਪੰਤੀ ਆ ਨਾ, ਹਜੇ ਵੀ ਹਟਾ ਲਓ। ਲੋਕੀ ਤੁਹਾਨੂੰ ਲੁੱਟ ਕੇ ਖਾ ਚੱਲੇ ਆ। ਆ ਸੁਣ ਲੈ ਆਪਣੇ ਪਿਓ ਦੀਆਂ ਗੱਲਾਂ, ਹਜੇ ਵੀ ਆਪਣੀ ਭਾਬੀ ਤੇ ਯਕੀਨ ਵਾ।
ਉਹ ਚੱਲ ਮੰਮੀ ਛੱਡੋ, ਉਹਨਾਂ ਬਦਲੇ ਆਪਣੇ ਘਰ 'ਚ ਕਿਉਂ ਲੜਾਈ ਪਾਉਣੀ ਆ? ਡੈਡੀ ਦੇ ਆਦਤ ਦਾ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਵਾ, ਨਹੀਂ ਨਾ ਦੱਸਿਆ ਤੇ ਨਾ ਦੱਸੇ। ਗਾਂ ਆਪਾਂ ਵੀ ਨੀ ਆਪਣੇ ਘਰ ਦੀ ਕੋਈ ਗੱਲ ਦੱਸਿਆ ਕਰਨੀ। ਅਸੀਂ ਆਪਣਾ ਸਮਝ ਕੇ ਸਾਰੀਆਂ ਗੱਲਾਂ ਇਹਨਾਂ ਨੂੰ ਦੱਸਦੇ, ਪਰ ਇਹਨਾਂ ਨੇ ਸਾਨੂੰ ਬਗਾਨੇ ਕਰਤਾ ਨਾ।
ਹਾਏ ਹਾਏ।
ਤੇ ਚਲੋ ਕੋਈ ਨਹੀਂ, ਆ ਜਾਓ ਤੁਸੀਂ, ਚੱਲੀ ਅੰਦਰ।
ਪਰ ਰਾਜਵਿੰਦਰ, ਪੈਸਾ ਤੇ ਨਾ ਨਾ ਲਿਆ ਹੁੰਦਾ ਤੇ ਨਾ ਗਾੜੀ ਸਾਡੇ ਹੱਥ ਡਾਏ ਹੁੰਦੇ, ਫੇਰ ਗੱਲ ਹੋਰ ਹੀ। ਜਦੋਂ ਤੁਸੀਂ ਪੈਸਾ ਤੇ ਲੈ ਲਿਆ ਤੇ ਫੇਰ ਸਾਨੂੰ ਦੱਸਣ ਦਾ ਫਰਜ਼ ਨਹੀਂ ਬਣਦਾ? ਅਸੀਂ ਤੁਹਾਡੇ ਕਿਹੜੇ ਦੋਖੀ ਆ?
ਆਇਆ ਮੰਮੀ, ਸੋਚਿਆ ਸੀ ਗੱਡੀ ਆਪ ਲਵਾਂਗੇ, ਬਸ ਖੂਹ ਖਾਤੇ 'ਚ ਪਾ ਛੜੇ ਆ। ਆ ਜਾਓ ਤੁਸੀਂ।
ਹੁਣ ਬੈਠੇ ਰਹੋ ਇੱਥੇ, ਸਿਰ ਨੂੰ ਹੱਥ ਮਾਰੋ।
ਬਲਜੀਤ ਵੀ ਆਪਣੀ ਜਗ੍ਹਾ ਤੇ ਸੱਚੀ ਆ। ਭਾਬੀ ਦੀ ਵੀ ਕਰ ਗੱਲ ਕਿ ਜੇ ਵੀਜ਼ਾ ਆ ਗਿਆ ਤੂੰ ਸਾਨੂੰ ਦੱਸ ਦਿੰਦੀ ਓ। ਮੈਨੂੰ ਭਾਬੀ ਤੋਂ ਇਹ ਉਮੀਦ ਨਹੀਂ ਹੈਗੀ ਕਿ ਜਿਹੜੀ ਗੱਲ ਭਾਬੀ ਕੋ ਪਤਾ ਲੱਗਣੀ ਚਾਹੀਦੀ, ਸਾਨੂੰ ਬਾਹਰੋਂ ਪਤਾ ਲੱਗੀ ਆ। ਕਿ ਜੇ ਵੀਜ਼ਾ ਆ ਗਿਆ ਸੀ ਤੇ ਘੱਟੋ ਘੱਟ ਮੁੰਡਾ ਮਿਲ ਕੇ ਤੇ ਜਾ ਸਕਦਾ ਸੀ ਨਾ। ਅਸੀਂ ਇਹਨਾਂ ਦੇ ਹੋਏ ਮਰ ਗਏ, ਪਰ ਭਾਬੀ ਨੇ ਮੈਨੂੰ ਨਾ ਕੱਖ ਤੋਂ ਹੌਲਾ ਕਰਕੇ ਰੱਖ ਦਿੱਤਾ। ਚਲੋ ਕੋਈ ਨਹੀਂ, ਜੇ ਨਹੀਂ ਦੱਸਣਾ ਤਾਂ ਨਾ ਦੱਸਦੀ, ਜਦੋਂ ਪਰਸੋਂ ਟੱਕਰੀ ਉਦੋਂ ਦੱਸ ਦਿੰਦੀ ਝੂਠਾ ਸੱਚਾ ਕਿ ਰਘਬੀਰ ਭਤੀਜਾ ਤੇਰਾ ਬਾਹਰ ਚਲ ਗਿਆ ਵਾ ਤੇ ਮੈਂ ਆਉਣ ਦਾ ਮੌਕਾ ਨਹੀਂ ਮਿਲਿਆ।
ਇੰਨਾ ਮੈਨੂੰ ਗੁੱਸਾ ਨਾ, ਵੇਖ ਲਾ ਤੂੰ ਆਪਣੀ ਤਾਈ ਦੇ ਕੰਮ, ਇਸ ਤਰ੍ਹਾਂ ਦੇ ਕੰਮ ਕਰਦੀਆਂ ਵਾ। ਜਦੋਂ ਪੈਸਾ ਤੇ ਲੈਣਾ ਹੋਵੇ ਨਾ ਉਦੋਂ ਗੱਲਾਂ ਹੋਰ ਆ, ਤੇ ਜਦੋਂ ਇਸ ਤਰ੍ਹਾਂ ਘਲਾਉਣੇ ਹੋਣ ਤਾਂ ਉਦੋਂ ਗੱਲਾਂ ਇਹਨਾਂ ਦੀਆਂ ਹੋਰ ਹੋ ਜਾਂਦੀਆਂ।
ਮੰਮੀ ਉਹ ਗੱਲ ਤੇ ਹੈ ਹੀ ਆ, ਕੀ ਕਹਿੰਦੇ ਹੁੰਦੇ, ਹਾਥੀ ਦੇ ਖਾਣ ਵਾਲੇ ਦੰਦ ਹੋਰ ਤੇ ਵਿਖਾਉਣ ਵਾਲੇ ਹੋਰ। ਹੁਣ ਤੁਸੀਂ ਕਿਉਂ ਆਪਣਾ ਲਹੂ ਸਾੜਨ ਡਏ ਆ?
ਤੇ ਲਹੂ ਸਾੜਾ ਨਾ, ਮੈਂ ਤੇ ਤਰਸੀ ਕਰ ਕਰ ਮਰ ਚਲੀ ਸਾਰੀ ਉਮਰ।
ਦਫਾ ਕਰੋ। ਹਾਂ
ਮੈਂ ਤੇ ਇਹੋ ਆਖਿਆ ਵੀ ਇਹਦਾ ਆਦਮੀ ਹੈ ਨਹੀਂ ਤੇ ਇਹ ਸਾਡੇ ਹੀ ਆ, ਸਾਡੇ ਹੀ ਆ। ਸਾਡੇ ਤੇ ਉਹ ਬਣੇ ਨਾ, ਉਹਨਾਂ ਤੇ ਚੋਰੀਆਂ ਕਮਾਈਆਂ ਸਾਡੇ ਤੋਂ।
ਮੰਮੀ ਤਰਸ ਆਪਾਂ ਕਰਦੇ ਆ, ਅਗਲੇ ਸਾਡੇ ਤੇ ਨਹੀਂ ਤਰਸ ਕਰਦੇ। ਉਹ ਭੋਲਾ ਤਾਂ ਮੇਰਾ ਪਿਓ ਆ, ਜਿਹਨੂੰ ਵੇ ਸਾਰਾ ਕੁਛ ਉਹਦਾ ਕੀ ਕਹਿੰਦੇ ਹੁੰਦੇ ਵੀ ਲੈ ਗਈਆਂ ਵਾ। ਪਹਿਲਾਂ ਭੂਆ ਨੇ ਨੀ ਕੋਈ ਕਸਰ ਛੱਡੀ, ਰਹਿੰਦੀ ਖੁੰਦੀ ਤਾਈ ਨੇ ਨੀ ਛੱਡੀ। ਮੇਰੇ ਪਿਓ ਨੇ ਜੇ ਚੁੱਕ ਥੱਲ ਕੇ ਇਹਨਾਂ ਨੂੰ ਪੈਸੇ ਦਿੱਤੇ ਹੀ, ਕੀ ਗੱਲ ਆ ਜੇ ਸਾਨੂੰ ਮਾਵਾਂ ਧੀਆਂ ਨਹੀਂ ਅਸੀਂ ਚੰਗੀਆਂ ਲੱਗਦੀਆਂ? ਸਾਨੂੰ ਨਹੀਂ ਵੀਰ ਨੇ ਮਿਲ ਕੇ ਜਾਣਾ, ਡੈਡੀ ਨੂੰ ਬਾਹਰੋਂ ਬਾਹਰ ਮਿਲ ਜਾਂਦਾ। ਐਡਾ ਵੀ ਕਿਹੜਾ ਏਜੰਟ ਜਿਹਨੇ ਰਾਤੋਂ ਰਾਤ ਹੀ ਟਿਕਟ ਕਰਾ ਕੇ ਤੇ ਚੜਾਤਾ ਇਹਨੂੰ ਜਹਾਜ਼ੇ।
ਕੋਈ ਰਾਤੋਂ ਰਾਤ ਨਹੀਂ, ਤਿਆਰੀਆਂ ਸੌ ਕੀਤੀਆਂ ਹੋਣੀਆਂ ਅੰਦਰ ਅੰਦਰ ਕੀਤਾ, ਵੇਸਣ ਨਹੀਂ ਬਣਾ ਬਣਾ ਕੇ ਦਿੱਤੇ ਹੋਣੇ। ਮੇਰੀ ਗੱਲ ਸੁਣ, ਜਿੱਦਣ ਤੇਰੀ ਭੂਆ ਆਈ ਆ, ਜਿੱਦਣ ਤੇਰੀ ਤਾਈ ਨੂੰ ਸੱਦਿਆ, ਉਦਣ ਨੀ ਅਥਰੂ ਵੇਂਦੀ ਮਗਰਮੱਛ ਵਾਲੇ, ਮੁੜ ਕੇ ਕਿੱਥੇ ਗਏ ਅਥਰੂ? ਹੁਣ ਵੇਖੀ ਜਾਂ ਪੁੱਛ ਵੀ ਜਾਣਗੇ ਨਾ ਕਿਤੇ, ਆ ਵੀ ਜਾਣਗੇ ਸਾਡੇ ਘਰ, ਪੈਰ ਵੀ ਪਾ ਜਾਣਗੇ ਤੇ ਗੱਲ ਕਰੀ।
ਇਹ ਤਾਂ ਮੰਮੀ ਗੱਲਾਂ ਸੱਚ ਹੀ ਕਹੀਆਂ ਸਿਆਣਿਆਂ ਨੇ ਵੀ ਜਦੋਂ ਕਿਸੇ ਦੇ ਕੋਲ ਕੁਛ ਨਹੀਂ ਹੁੰਦਾ ਉਦੋਂ ਭੱਜ ਭੱਜ ਅਗਲੇ ਦੇ ਬੁਰੂ ਹੀ ਵੜਦੇ, ਤੇ ਜਦੋਂ ਕੁਛ ਹੋ ਜੇ ਤੇ ਅਗਲੇ ਪਿੱਛੇ ਹਟ ਜਾਂਦੇ ਵੀ ਕਿਤੇ ਸਾਡੇ ਕੋਲ ਮੰਗ ਨਾ ਲੈਣ। ਦੱਸ ਵੀ ਇਹਦਾ ਮੁੰਡਾ ਅਸੀਂ ਜਹਾਜ਼ੋਂ ਫੜ ਕੇ ਖਿੱਚ ਲੈਣ ਲੱਗੇ ਸੀ ਜਿਹੜਾ ਅਸੀਂ ਚੜ੍ਹਨ ਨਹੀਂ ਸੀ ਦੇਣਾ। ਜੇ ਸਾਨੂੰ ਚਾਅ ਸੀ, ਅਸੀਂ ਮਦਦ ਕੀਤੀ ਤੇ ਚੱਲ ਕਿਤੇ ਇਹਦੇ ਵੀ ਦਿਨ ਬਦਲ ਜਾਣਗੇ ਤਾਈ ਦੇ, ਵੀ ਵੀਰ ਬਾਹਰ ਚੱਲ ਜੂਗਾ। ਪਰ ਕੀ ਪਤਾ ਸੀ ਤਾਈ ਨੇ ਵੀਰ ਜਾਣ ਤੋਂ ਪਹਿਲਾਂ ਹੀ ਬਦਲ ਜਾਣਾ ਵਾ।
ਉਹ ਆਫਰ ਗਈ ਹੋਣੀ ਇੰਨੇ ਨਾਲ ਵੀ ਮੇਰੇ ਪਿਓ ਮੁੰਡੇ ਨੇ ਹੁਣ ਨੋਟ ਕਮਾ ਕੇ ਘਲਾਉਣੇ ਆ।
ਚੱਲ ਦਫਾ ਕਰੋ, ਉਹਨੂੰ ਕਿਹੜਾ ਅਸਰ ਹੋਣ ਡਿਆ, ਤੁਸੀਂ ਆਪਣਾ ਲਹੂ ਸਾੜੀ ਜਾਂਦੇ ਆ।
ਹਾਂ,
ਅੱਗੇ ਡੈਡੀ ਬਾਹਰ ਫਿਕਰ 'ਚ ਬੈਠੇ ਆ, ਇੱਥੇ ਹੁਣ ਤੁਸੀਂ ਬੈਠੇ ਰਹੋ ਤੇ ਤੁਸੀਂ ਦੋਵੇਂ ਜੀ ਬਿਮਾਰ ਹੋ ਜਾਓ ਤੇ ਮੈਨੂੰ ਕਿਹਨੇ ਪੁੱਛ ਲੈਣਾ ਵਾ।
ਚਾਹ ਬਣਾਵਾਂ?
ਮੇਰਾ ਤੇ ਆਪ ਨੀ ਜੀ ਕਰਨ ਡਿਆ ਚਾਹ ਪੀਣ ਨੂੰ।
ਵੇਖਾਂ ਰਘਬੀਰ ਵੱਲ, ਮਾੜਾ ਜਿਹਾ ਕਿਹਾ ਭਾਬੀ ਚਲ ਗਿਆ ਰਵੀ, ਜੇ ਦੱਸ ਦਿੱਤਾ ਨਾ ਤੇ ਮੁੜ ਕੇ ਗਾੜੀ ਕੂਇਆ ਹੀ ਨਹੀਂ ਗਿਆ। ਮਾੜੀ ਜੀ ਵਧਾਈ ਦੇ ਕੇ ਝੂਠੀ ਜੀ ਤੇ ਕਿੱਦਾਂ ਫੋਨ ਕੱਟ ਦਿੱਤਾ ਵਾ। ਆ ਹੁੰਦੇ ਹੀ ਸ਼ਰੀਕ। ਸਗੋਂ ਤੂੰ ਖੁਸ਼ ਹੋ ਵੀ ਮੇਰਾ ਭਤੀਆ ਗਿਆ ਵਾ, ਤੇ ਨਾਲੇ ਤੂੰ ਇਹ ਕਹਿ ਵੀ ਚੱਲ ਕੰਮ ਕਰਨ ਗਿਆ ਭਾਬੀ, ਸਗੋਂ ਵਧਾਈ ਹੋਵੇ, ਸ਼ੁਕਰ ਵਾ ਕਿਤੇ ਗਿਆ ਵਾ ਤੇ ਇਹ ਵੀ ਕਿਤੇ ਕਮਾਉਣ ਵਾਲਾ ਹੋਇਆ ਮਹਾ ਕਿਤੇ। ਸਾਰੀ ਉਮਰ ਸਾਡੀ ਰੋਂਦਿਆਂ ਦੀ ਲੰਘ ਗਈ, ਹੁਣ ਵੀ ਵੇਖ ਲੈ ਇਹਨਾਂ ਨੂੰ ਮਾਸਾ ਚਾਅ ਨਹੀਂ ਚੜਿਆ। ਉਹ ਗੱਲ ਉੱਤੋਂ ਉੱਤੋਂ ਕਹਿਤਾ ਵਧਾਈ ਹੋਵੇ, ਜੇ ਮੈਂ ਮੈਂ ਗਾੜੀ ਵਧਾਈ ਦਾ ਦੇਣਾ ਸੀ ਜਵਾਬ ਤੇ ਫੋਨ ਹੀ ਕੱਟ ਦਿੱਤਾ। ਆ ਹੁੰਦੇ ਹੀ ਸ਼ਰੀਕ।
ਇਹਨਾਂ ਨੂੰ ਕੀ ਹੋਇਆ ਵਾ? ਆਉਂਦੇ ਵੀ ਕਵਾ ਕੇ ਜਾਂਦੇ ਹੁੰਦੇ, ਜਾਂਦੇ ਵੀ ਕਵਾ ਕੇ ਜਾਂਦੇ ਹੁੰਦੇ ਆ, ਚੁੱਪ ਚਪੀਤੇ ਨਿਕਲ ਗਏ ਆ। ਪਤਾ ਨੀ ਕਾਹਦੀ ਟੈਨਸ਼ਨ ਆ, ਪੁੱਛਾਂ ਤਾਂ ਸਹੀ ਜਾ ਕੇ। ਕੀ ਗੱਲ ਹੋਈ ਆ?
ਕੁਛ ਨਹੀਂ, ਗੱਲ ਕੀ ਹੋਣੀ?
ਚੁੱਪ ਚਪੀਤੇ ਅੰਦਰ ਆ ਗਏ ਆ। ਅੱਗੇ ਤੇ ਕਵਾ ਕੇ ਲੰਘਦੇ ਹੁੰਦੇ ਸੀ। ਮੈਂ ਬਾਹਰ ਕੋਈ ਵੀ ਕੰਮ ਕਰਨਾ ਤੇ ਪੁੱਛਣਾ ਕੀ ਕਰਨ ਡਈ ਆ, ਏਦਾਂ ਬਹਾਨੇ ਨਾਲ ਗੱਲ ਸ਼ੁਰੂ ਕਰੀਦੀ ਆ। ਕੀ ਗੱਲ, ਸਰੀਰ ਨੀ ਗਾ ਠੀਕ ਆ?
ਨਹੀਂ, ਠੀਕ ਵਾ ਬਿਲਕੁਲ, ਕੋਈ ਗੱਲ ਹੀ ਨਹੀਂ ਇਹੋ ਜੀ।
ਬੁਖਾਰ ਤਾਂ ਨੀ ਲੱਗਦਾ ਤੁਹਾਨੂੰ ਆਪਣੇ ਆਪ ਨੂੰ?
ਉਹ ਨਹੀਂ ਨਹੀਂ, ਠੀਕ ਵਾ, ਕੋਈ ਗੱਲ ਨਹੀਂ ਗੀ। ਤੈਨੂੰ ਇਦਾਂ ਕਿਉਂ ਲੱਗਣ ਦਿਆ ਵਾ?
ਫਿਰ ਪਰ ਮੈਨੂੰ ਤੁਸੀਂ ਟੈਨਸ਼ਨ ਚ ਲੱਗਣ ਡੇ, ਚੁੱਪ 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 ਜੇ ਲੱਗਣ ਡੇ ਆ, ਤਾਂ ਪੁੱਛਣ ਡੈ ਪਈ ਆ। ਕੋਈ ਗੱਲ ਹੈਗੀ ਆ ਤਾਂ ਦੱਸ ਦੋ।
ਉਹ ਨਹੀਂ, ਕੋਈ ਗੱਲ ਨਹੀਂ ਹੈਗੀ।
ਦੱਸੋ ਗੱਲ ਕੀ ਆ?
ਮੈਂ ਜੋ ਤੈਨੂੰ ਕਹਿਣਾ ਕੋਈ ਗੱਲ ਨਹੀਂ ਗੀ।
ਗੱਲ ਕਿਉਂ ਨਹੀਂ ਆ ਫਿਰ? ਚੁੱਪ ਚੁੱਪ ਕਾਹਤੋਂ ਆ? ਮੈਂ ਜਿੰਨਾ ਚਿਰ ਤੁਸੀਂ ਕੋਈ ਗੱਲ ਨਾ ਨਾ ਦੱਸੀ, ਓਨਾ ਚਿਰ ਮੈਂ ਬਾਹਰ ਨਹੀਂ ਜਾਣਾ ਹੈਗਾ। ਦੱਸੋ ਗੱਲ ਕੀ ਆ?
ਰਾਜਵਿੰਦਰ ਕਿੱਥੇ ਆ?
ਰਾਜਵਿੰਦਰ ਤਾਂ ਆਪਣੀ ਸਹੇਲੀ ਦੇ ਘਰ ਗਈ ਆ, ਉਹਦਾ ਪ੍ਰੋਜੈਕਟ ਜਿਹਾ ਬਣਾਉਣ ਵਾਲਾ ਸੀ, ਕਹਿੰਦੀ ਅਸੀਂ ਇਕੱਠਿਆਂ ਪੜ੍ਹਨਾ ਵਾ, ਨਾਲੇ ਉਹ ਬਣਾਉਣਾ ਵਾ।
ਚੱਲ ਚੰਗਾ ਵਾ ਜੇ ਉਹ ਪੜ੍ਹਾਈ ਕਰਨ ਗਈ ਹੈ ਨਾ, ਤੂੰ ਵੀ ਆਪਣਾ ਕੰਮ ਕਰ ਜਾ ਕੇ।
ਕੰਮ ਮੇਰਾ ਹੋਇਆ ਹੀ ਆ, ਤੁਸੀਂ ਮੇਰੇ ਕੰਮ ਦੀ ਟੈਨਸ਼ਨ ਨਾ ਲਓ। ਮੈਨੂੰ ਸਭ ਤੋਂ ਜ਼ਿਆਦਾ ਤੁਹਾਡੀ ਟੈਨਸ਼ਨ ਆ। ਗੱਲ ਕੋਈ ਹੋਈ ਆ ਕਿਤੇ? ਟੈਨਸ਼ਨ ਤੇ ਨਹੀਂ ਮੁੰਡੇ ਦੀ ਲੱਲੀ ਰਵੀ ਦੀ?
ਉਹ ਮੈਂ ਕਾਹਦੀ ਟੈਨਸ਼ਨ ਲੈਣੀ ਆ, ਮਰਜ਼ੀ ਅਗਰ ਇਹਦੀ, ਚੱਲ ਚੰਗਾ ਹੋ ਗਿਆ ਚੱਲ ਗਿਆ, ਕੋਈ ਗੱਲ ਨਹੀਂ।
ਤੇ ਫਿਰ ਮੂੰਹ ਕਾਹਤੋਂ ਲਮਕਾਇਆ ਵਾ? ਕੀ ਗੱਲ ਕੀ ਹੋਈ ਆ, ਦੱਸੋ।
ਬੋਲ ਪਾਉਣ।
ਯਾਰ ਕਿੱਦਾਂ ਦੱਸਾਂ, ਮੈਨੂੰ ਤੇ ਆਪ ਕੋ ਸਮਝ ਨਹੀਂ ਆਉਂਦੀ।
ਕੀ ਸਮਝ ਨਹੀਂ ਆਉਂਦੀ? ਉਹ ਘਰਦਿਆਂ ਨੂੰ ਦੱਸਾਂਗੇ ਤੇ ਕੋਈ ਹੱਲ ਨਿਕਲੂਗਾ ਕਿ ਰਿਸ਼ਤੇਦਾਰ ਨੂੰ ਦੱਸਾਂਗੇ? ਲੋਕੀ ਕਹਿੰਦੇ ਤਕਲੀਫ ਹੋਵੇ ਨਾ ਤੇ ਕੋਠੇ ਚੜ ਕੇ ਰੌਲਾ ਪਾਉਣਾ ਚਾਹੀਦਾ ਵਾ, ਫੇਰ ਹੀ ਕੋਈ ਹੱਲ ਨਿਕਲਦਾ ਵਾ।
ਉਹ ਬਲਜੀਤ, ਤੈਨੂੰ ਵੀ ਪਤਾ ਵਾ ਕਿ ਪਹਿਲਾਂ ਭੈਣ ਨੂੰ ਪੰਜ ਲੱਖ ਰੁਪਇਆ ਦਿੱਤਾ, ਫੇਰ ਦਿੱਤਾ ਭਾਬੀ ਨੂੰ ਪੰਜ ਲੱਖ ਰੁਪਇਆ, ਤੇ ਮੈਨੂੰ ਤੇ ਬੜੀ ਆਸ ਸੀ ਕਿ ਚੱਲ ਫਸਲ ਚੰਗੀ ਆ ਤੇ ਪੈਸੇ ਵੱਧ ਵੱਟੇ ਜਾਣੇ ਆ, ਪਰ ਫਸਲ ਹੋ ਗਈ ਮਾੜੀ। ਮੈਂ ਤੁਹਾਨੂੰ ਨਾ ਤੈਨੂੰ ਗੱਲ ਦੱਸੀ ਤੇ ਨਾ ਰਾਜਵਿੰਦਰ ਨੂੰ। ਉਹ ਮਹਾਂ ਜਿਹੜੇ ਪੰਜ ਲੱਖ ਰੁਪਏ ਫੇਰ ਭਾਬੀ ਨੂੰ ਦਿੱਤਾ, ਉਹੀ ਪੂਰਾ ਹੋਇਆ ਜਾ ਕੇ। ਹੁਣ ਗਾੜੀ ਫਸਲ ਬੀਜਣੀ ਆ, ਹੁਣ ਪੈਸਾ ਕੋਲ ਕੋਈ ਨਹੀਂ। ਮੈਨੂੰ ਤੇ ਇਹ ਟੈਨਸ਼ਨ ਪਈ ਕਿ ਫਸਲ ਕਰ ਲਈ ਬੀਜਣੀ ਕਿੱਦਾਂ ਵਾ।
ਹੁਣ ਵਜਾਓ ਫਿਰ ਬਹਿ ਕੇ ਡੰਡੇ। ਵਧੀਆ ਹੋ ਗਿਆ ਤੁਹਾਡੇ ਨਾਲ, ਇਦਾਂ ਹੀ ਚਾਹੀਦੀ। ਜਦੋਂ ਤੁਹਾਨੂੰ ਪਤਾ ਵੀ ਸਾਡੀ ਫਸਲ ਮਾੜੀ ਹੈ ਤੇ ਤੁਸੀਂ ਪੈਸੇ ਕਿਉਂ ਦਿੱਤੇ? ਹੁਣ ਵੀ ਤੇ ਬੈਠੇ ਹੀ ਆ ਨਾ ਮੂੰਹ ਲਮਕਾ ਕੇ, ਨਾਲੇ ਸਾਡੇ ਭਾ ਦਾ ਸਿਆਪਾ ਪਾਇਆ ਵਾ। ਹੁਣ ਅਸੀਂ ਤਾਂ ਕੀ ਕਰੀਏ ਦੱਸ? ਹੁਣ ਕੋਈ ਆਉਂਦਾ ਤੁਹਾਡੇ ਲਾਗੇ? ਨਾਲੇ ਤੁਸੀਂ ਭੈਣ ਨੂੰ ਫੜਾ ਤੇ, ਨਾਲ ਤੁਸੀਂ ਆਪਣੀ ਭਰਜਾਈ ਨੂੰ ਫੜਾ ਤੇ, ਨਾ ਕੋਈ ਪੁੱਛ ਕੇ ਗਿੱਛ ਕੇ ਗਿਆ ਸਾਨੂੰ।
ਉਹ ਐਸੇ ਗੱਲੋਂ ਤੇ ਮੈਂ ਤੁਹਾਨੂੰ ਨਹੀਂ ਕੋਈ ਗੱਲ ਦੱਸਦਾ, ਤੂੰ ਟੈਨਸ਼ਨ ਲੈਣੀ ਆ। ਕੋਈ ਗੱਲ ਨਹੀਂ।
ਟੈਨਸ਼ਨ ਤੇ ਹੁਣ ਪਾਤੀ ਆ, ਉਹ ਤੇ ਹੁਣ ਚੱਲਣੀ ਪੈਣੀ ਆ। ਕੋਈ ਗੱਲ ਨਹੀਂ ਕੀ ਕੋਈ ਗੱਲ ਨਾ, ਕੋਈ ਹੱਲ ਨਹੀਂ ਨਿਕਲਣਾ।
ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਹੁਣ, ਪਰ ਮੇਰੇ ਗੱਲ ਨਾ ਪਵੀਂ।
ਦੱਸੋ।
ਮੇਰਾ ਇਰਾਦਾ ਵਾ ਕਿ ਥੋੜਾ ਜਿਹਾ ਸੋਨਾ ਗਹਿਣੇ ਪਾ ਕੇ ਤੇ ਫਸਲ ਬੀਜਣ ਜੋਗੇ ਪੈਸੇ ਲੈ ਆਈਏ।
ਹਾਏ ਰੱਬਾ, ਕੀ ਕਰਦੇ ਆ ਤੁਸੀਂ? ਕਿਉਂ ਨਹੀਂ ਤੁਹਾਨੂੰ ਸਮਝ ਆਉਂਦੀ? ਉਹ ਪੈਲੀ ਗਹਿਣੇ ਪਾਈ ਤੇ ਸੋਨਾ ਗਹਿਣਾ ਪਾਇਆ ਨਾ ਵਾਪਸ ਨਹੀਂ ਮੁੜਦਾ ਹੁੰਦਾ, ਤੇ ਜਿਹੜਾ ਮਾੜੀ ਮੋਟੀ ਜਮਾ ਪੂੰਜੀ ਹੈਗੀ ਆ ਉਹ ਤੇ ਰੱਖ ਲਓ ਸਾਂਭ ਕੇ।
ਬਲਜੀਤ, ਤੂੰ ਤੇ ਕਹਿ ਦਿੱਤਾ ਹੌਲੀ ਜਿਹੀ ਨਾ ਕਿ ਸੋਨਾ ਗਹਿਣੇ ਨਹੀਂ ਪਾਉਣਾ, ਪਰ ਸਾਡੀਆਂ ਤੇ ਸਾਰੀਆਂ ਆਸਾਂ ਫਸਲ ਤੇ ਹੁੰਦੀਆਂ ਵਾ। ਜੇ ਫਸਲ ਨਾ ਬੀਜੀ ਗਈ, ਛੇ ਮਹੀਨੇ ਖਾਣੇ ਕਿੱਥੋਂ ਆ? ਕਿੱਥੋਂ ਪੈਸਾ ਆਉਣਾ? ਸਾਡੇ ਕੋਲ ਹੋਰ ਕਿਹੜਾ ਆਮਦਨ ਦਾ ਕੋਈ ਸਾਧਨ ਵਾ?
ਤੇ ਫਿਰ ਮੈਂ ਕੀ ਕਰਾਂ? ਹੁਣ ਮੇਰੇ ਕੁੜੀ ਦਾ ਸੋਨਾ ਵਾ ਉਹ, ਉਹ ਵੀ ਹੁਣ ਮੈਂ ਗਹਿਣੇ ਪਵਾ ਦਾਂ? ਉਹ ਕੋਲ ਹੈਗਾ ਵਾ, ਮੁੜ ਕੇ ਤੇ ਬਹਾਨਾ ਵੀ ਨਹੀਂ, ਸੋਨਾ ਤੇ ਮਹਿੰਗਾ ਵੀ ਬੜਾ ਹੋ ਗਿਆ ਵਾ। ਫਿਰ ਡੰਡੇ ਵਜਾਵਾਂਗੇ ਆਪਾਂ। ਉਹ ਸੋਨਾ ਮੁੜ ਕੇ ਛੁੱਟਦਾ ਨਹੀਂ ਜਣੀ, ਨਾਲੇ ਪੈਲੀ ਦੀ ਆ, ਖੂਹ ਦੀ ਮਿੱਟੀ ਖੂਹ ਲੱਗਦੀ ਜਾਂਦੀ ਆ। ਫਸਲ ਹੈਗੀ ਆ ਮੈਂ ਮੰਨਦੀ ਆ, ਪਰ ਜਿੰਨੇ ਜਿਹੜੇ ਤੁਸੀਂ ਵੰਡੇ ਆ ਨਾ ਪੈਸੇ, ਉਹ ਆਪਣੇ ਹੀ ਮੰਗਣੇ ਆ, ਉਹ ਮੰਗ ਲਓ ਤੇ ਫਸਲ ਬੀਜ ਲਓ ਆਪਣੀ।
ਯਾਰ ਇਦਾਂ ਕਿੱਦਾਂ ਪੈਸੇ ਮੰਗ ਲਾਂ? ਇਹਨਾਂ ਕਹਿਣਾ ਲੈ ਹੁਣੇ ਪੈਸੇ ਦਿੱਤੇ, ਦੋ ਮਹੀਨੇ ਨਹੀਂ ਹੋਏ, ਹੁਣ ਪੈਸੇ ਮੰਗਣ ਡੈ ਪਿਆ ਵਾ।
ਤੇ ਫਾਹ ਲੈ ਲਈਏ, ਫਾਹ ਲੈ ਲਈਏ, ਫਿਰ ਠੰਡ ਪੈ ਜੂਗੀ ਇਹਨਾਂ ਦੇ ਸਾਰਿਆਂ ਦੇ ਕਲੇਜੇ 'ਚ। ਇਹਨਾਂ ਨੇ ਤੇ ਸਾਨੂੰ ਕੰਗਾਲ ਕਰਕੇ ਰੱਖ ਦਿੱਤਾ ਵਾ ਸਾਰੀਆਂ ਜਾਣੀਆਂ ਨੇ। ਉਹ ਥੋੜਾ ਬਹੁਤਾ ਦਿਮਾਗ ਨਾਲ ਸੋਚੋ, ਆਪ ਤੰਗੀ ਝੱਕ ਨੂੰ ਤੁਸੀਂ ਤਿਆਰ ਹੋਣ ਡੇ ਆ, ਆਪੇ ਉਹ ਤੰਗੀ ਝੱਕ ਲੈਣ। ਆਪ ਉਹਨਾਂ ਨੇ ਵਧੀਆ ਵਧੀਆ ਵਿਆਹ ਕਰ ਲਿਆ, ਉਹਨਾਂ ਨੇ ਮੁੰਡਾ ਵਧੀਆ ਬਾਹਰ ਘਲਾ ਲਿਆ, ਤੇ ਸਾਡਾ ਕੀ ਆ? ਨਾ ਸਾਡੀ ਕੁੜੀ ਕਿਸੇ ਪਾਸੇ ਲੱਗੀ, ਤੇ ਜਿਹੜਾ ਰ- ਰਿਹਾ ਮਾੜਾ ਮੋਟਾ ਸੋਨਾ ਵਾ ਉਹ ਵੀ ਗਹਿਣੇ ਪਾ ਦੋ, ਉਹ ਛੁੱਟਦਾ ਨਹੀਂ ਹੁੰਦਾ ਮੁੜ ਕੇ।
ਫਿਰ ਦੱਸ ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਸੱਚੀ ਕੋਈ ਸਮਝ ਨਹੀਂ ਆਉਂਦੀ।
ਲੈ ਹੈ।
ਜੇ ਭੈਣ ਕੋ ਪੈਸੇ ਮੰਗ ਲਏ, ਭੈਣ ਨੇ ਮੂੰਹ ਬਣਾ ਲੈਣਾ ਕਿ ਮੈਂ ਕੁੜੀ ਦਾ ਵਿਆਹ ਕੀਤਾ ਤੇ ਪੈਸੇ ਮੰਗਣਾਗਾ। ਜੇ ਭਾਬੀ ਨੂੰ ਕਹਦਾ ਤੇ ਭਾਬੀ ਨੇ ਕਹਿਣਾ ਖਰੇ ਇਹਨਾਂ ਨੂੰ ਮੈਂ ਦੱਸਿਆ ਨਹੀਂ ਤਾਂ ਕਰਕੇ ਡਏ ਆ, ਹੁਣ ਮੇਰੇ ਮਗਰ ਪੈ ਕੇ ਕਿ ਪੈਸੇ ਦੇ ਹੁਣੇ।
ਮੈਂ ਤੇ ਆਪ ਆਪਣੇ ਹੱਥ ਮੱਥੇ ਨੂੰ ਹੱਥ ਮਾਰਦੀ ਆ, ਆ ਭੋਲਾ ਬੰਦਾ ਮੇਰੇ ਪੱਲੇ ਪੈ ਗਿਆ। ਉਹ ਥੋੜੀ ਬਹੁਤੀ ਚਲਾਕੀ ਆਪਣੇ ਵਿੱਚ ਵੀ ਰੱਖਣੀ ਪੈਂਦੀ ਆ। ਪੰਜ ਪੰਜ ਲੱਖ ਕੀ ਕਰਨ ਨੂੰ ਦੇਣਾ ਸੀ, ਉਹ ਥੋੜੇ ਪੈਸੇ ਦੇ ਦਿੰਦੇ। ਕਹੀਦਾ ਹੋਈਦਾ ਵਾ ਆਹ ਲੱਖ ਲੈ ਲਓ, ਬਾਕੀ ਵੇਖਾਂਗੇ, ਨਾ ਸਾਡੇ ਕੋਲ ਹੈਗੇ ਹੀ ਆ। ਹੁਣ ਆਪ ਤੰਗੀ ਝਾਕ ਕੇ ਪੈਸਾ ਧੇਲਾ ਦੇਖ ਕੇ ਤੇ ਹੁਣ ਤੁਸੀਂ ਆਪ ਸੋਨਾ ਫੇਰ ਗਹਿਣੇ ਪਾ ਲੈਣਾ ਵਾ। ਉਹ ਥੋੜਾ ਬਹੁਤਾ ਦਿਮਾਗ ਨਾਲ ਸੋਚੋ ਹਾਂ, ਕੀ ਕਰਾਂਗੇ ਆਪਾਂ, ਕੰਗਾਲ ਹੋ ਜਾਂਗੇ, ਰਹਿੰਦੇ ਖੁੰਦੀਆਂ ਚੀਜ਼ਾਂ ਵੀ ਵਿਕ ਜਾਣੀਆਂ ਜੇ।
ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ।
ਤੁਸੀਂ ਚੁੱਪ ਕਰਕੇ ਤੇ ਉੱਠ ਕੇ ਤੇ ਪੈਸੇ ਮੰਗੋ ਉਹਨਾਂ ਕੋ, ਜਿਹੜੀ ਗ- ਜਿਹੜੀ ਗੱਲ ਆ ਕਰਨ ਵਾਲੀ।
ਬਲਜੀਤ, ਮੇਰਾ ਤੈਨੂੰ ਹੀ ਹੌਸਲਾ ਪੈਂਦਾ ਕਿ ਕੋਈ ਪੈਸੇ ਮੰਗਣ ਦਾ ਅੱਜ। ਕੋਈ ਨਹੀਂ, ਮੈਨੂੰ ਲਾ ਲੈਂਦੇ ਕੋਈ ਹਿਸਾਬ ਕਿਤਾਬ, ਮੈਂ ਕਰਦਾ, ਪਰ ਤੈਨੂੰ ਬਾਅਦ ਚ ਦੱਸਦਾ ਕੀ ਕਰਨਾ। ਜਾਂ ਤੂੰ ਆਪਣਾ ਕੰਮ ਕਰ ਜਾ ਕੇ।
ਆ ਫਿਰ ਲਈ ਜਾ ਟੈਨਸ਼ਨ, ਮੈਨੂੰ ਕਾਹਤੋਂ ਦਿੱਤੀ ਆ।
ਕੁੜੇ ਕਿੱਦਾਂ ਬਲਜੀਤ, ਕੀ ਹਾਲ ਆ?
ਠੀਕ ਆ ਭੈਣ ਜੀ, ਤੁਸੀਂ ਆਪਣੀ ਸੁਣਾਓ।
ਆਪਣਾ ਵੀ ਠੀਕ ਆ। ਹੋਰ ਕਿੱਦਾਂ ਰਘਬੀਰ ਦਾ?
ਉਹ ਵੀ ਠੀਕ ਆ।
ਕੁਛ ਪਤਾ ਨੀ ਲੱਗਾ ਤੈਨੂੰ?
ਲੱਗਾ ਵਾ ਪਤਾ।
ਹੱਥ ਫੇ ਤੂੰ ਵਧਾਈ ਨਹੀਂ ਦਿੱਤੀ, ਪੁੱਤ ਮੇਰਾ ਬਾਹਰ ਚਲ ਗਿਆ ਵਾ।
ਭੈਣ ਜੀ, ਪੁੱਤ ਕੱਲਾ ਤੇਰਾ ਹੀ ਨਹੀਂ ਆ, ਸਾਡਾ ਵੀ ਆ। ਅਸੀਂ ਪੁੱਤ ਸਮਝਿਆ ਸੀ ਤਾਂ ਹੀ ਉਹਦੇ ਨਾਲ ਇੰਨੀ ਨੇਕੀਆਂ ਕਰਦੇ ਰਹੇ, ਪਰ ਤੁਸੀਂ ਤੇ ਸਾਨੂੰ ਕੱਖ ਸਮਝਿਆ ਹੀ ਨਾ। ਦਸ ਲੱਖ ਰੁਪਈਆ ਲਾ ਕੇ ਪੁੱਤ ਨੂੰ ਬਾਹਰ ਘਲਾਇਆ ਸੀ ਤੇ ਜਿੱਦਣ ਉਹਦਾ ਜਾਣ ਦਾ ਟਾਈਮ ਆਇਆ ਤੇ ਰਾਤੋਂ ਰਾਤ ਉਹਨੂੰ ਬਾਹਰ ਕੱਢ ਦਿੱਤਾ। ਆਹ ਕਿਸ ਤਰ੍ਹਾਂ ਦੀ ਭਲਾ ਗੱਲ ਹੋਈ?
ਨਹੀਂ ਨਹੀਂ ਬਲਜੀਤ, ਗੁੱਸਾ ਨਾ ਕਰ, ਰਾਤੋਂ ਰਾਤ ਹੀ ਵੀਜ਼ਾ ਆ ਗਿਆ ਤੇ ਉਹ ਚਲ ਗਿਆ, ਨਹੀਂ ਤਾਂ ਉਹਨੇ ਮਿਲ ਕੇ ਤੇ ਜਾਣਾ ਸੀ। ਤੇ ਨਾਲੇ ਤੁਸੀਂ ਜਿਹੜੀਆਂ ਮੇਰੇ ਨਾਲ ਕੀਤੀਆਂ ਨੇਕੀਆਂ ਮੈਨੂੰ ਭੁੱਲ ਥੋੜੀ ਜਾਣੀਆਂ ਵਾ। ਨਾਲੇ ਤੁਸੀਂ ਨਹੀਂ ਕਰਨੀਆਂ ਤੇ ਕਿੰਨੇ ਕਰਨੀਆਂ ਸੀ?
ਭੈਣ ਜੀ, ਅਸੀਂ ਤੇ ਮੈਂ ਤੇ ਰਾਜਵਿੰਦਰ ਚ ਤੇ ਰਵੀ ਚ ਕੋਈ ਫਰਕ ਨਹੀਂ ਸੀ ਸਮਝਿਆ, ਪਰ ਤੁਸੀਂ ਦੱਸ ਦਿੱਤਾ ਵੀ ਹੈਗਾ ਵਾ ਫਰਕ।
ਨਹੀਂ ਰਾ- ਬਲਜੀਤ, ਮੈਂ ਵੀ ਨਹੀਂ ਫਰਕ ਸਮਝਦੀ ਰਵੀ ਚ ਤੇ ਰਾਜਵਿੰਦਰ ਚ। ਤੂੰ ਇਹ ਤੇਰੇ ਮਨ ਦਾ ਵਹਿਮ ਆ। ਅਸੀਂ ਤੇ ਤੁਹਾਨੂੰ ਪਹਿਲਾਂ ਤੇ ਬਾਕੀ ਕੰਮ ਬਾਅਦ ਚ ਕਰਦੇ ਆ, ਸਾਡੇ ਵਾਸਤੇ ਤਾਂ ਤੁਸੀਂ ਸਭ ਕੁਝ ਜੇ।
ਠੀਕ ਆ ਭੈਣ ਜੀ, ਜੇ ਰਾਤੋਂ ਰਾਤ ਵੀਜ਼ਾ ਆਇਆ ਸੀ ਨਾ, ਜੇ ਬਾਈ ਚਾਂਸ ਨਹੀਂ ਟਾਈਮ ਮਿਲਿਆ, ਰਾਤ ਹੀ ਸਾਨੂੰ ਫੋਨ ਕਰਦੀ। ਜੇ ਕਦੇ ਕਿਸੇ ਦੇ ਢਿੱਡ ਪੀੜ ਵੀ ਹੁੰਦੀ, ਰਾਤ ਆਉਂਦੇ ਹਨਾ, ਤੇ ਹੁਣ ਵੀ ਆ ਸਕਦੇ ਸੀ, ਪਰ ਤੂੰ ਇੰਨਾ ਜ਼ਰੂਰੀ ਨਹੀਂ ਸਮਝਿਆ, ਤੂੰ ਤੇ ਸਾਨੂੰ ਛਿਣਕ ਕੇ ਸੁੱਟ ਛੱਡਿਆ।
ਨਹੀਂ ਨਹੀਂ ਬਲਜੀਤ, ਤੂੰ ਫਿਕਰ ਨਾ ਕਰ, ਰਵੀ ਨੇ ਤੁਹਾਨੂੰ ਫੋਨ ਕਰਨਾ, ਤੁਹਾਨੂੰ ਹੀ ਕਰਨਾ, ਹੋਰ ਕਿਹਨੂੰ ਕਰਨਾ? ਆਹੋ ਤੁਸੀਂ ਤਾਂ ਉਹਦੇ ਚਾਚੀ ਚਾਚਾ ਜੇ, ਤੁਹਾਨੂੰ ਵੀ ਫੋਨ ਕਰੂਗਾ, ਰਾਜਵਿੰਦਰ ਨੂੰ ਵੀ ਕਰੂਗਾ। ਤੂੰ ਟੈਨਸ਼ਨ ਨਾ ਲੈ, ਵੇਖੀ ਉਹਨੇ ਅੱਗੇ ਵਾਂਗੂ ਕੋਲ ਮਿਲ ਜਾਣਾ, ਉਹ ਤੇ ਛੇਤੀ ਛੇਤੀ ਵਿੱਚ ਆਪ ਰੋਂਦਾ ਗਿਆ ਵਾ।
ਠੀਕ ਆ ਭੈਣ ਜੀ, ਜਿੰਨਾ ਕੋ ਮਿਲ ਕੇ ਗਿਆ ਵਾ ਉਹਨਾਂ ਕੋ ਨੇ ਫੋਨ ਕਰ ਲੈਣਾ ਵਾ।
ਨੀ ਕੀ ਤੂੰ ਰੱਟ ਲਾਈ, ਦੱਸਿਆ ਨੀ ਦੱਸਿਆ ਨੀ। ਰਘਬੀਰ ਨੂੰ ਮੈਂ ਦੱਸਿਆ ਤਾਂ ਹੈਗਾ ਸੀ ਵੀ ਪਤਾ ਨੀ ਕਿਹੜੇ ਵੇਲੇ ਏਜੰਟ ਨੇ ਉਹ ਗੱਲ ਵੀ ਵੀਜ਼ਾ ਆ ਜਾਣਾ ਵਾ ਤੇ ਉਹਨੇ ਟਿਕਟ ਲੈ ਦੇਣੀ ਆ, ਤੈਨੂੰ ਜਾਣਾ ਪੈਣਾ। ਹੋਰ ਦੱਸ ਮੈਂ ਤੈਨੂੰ ਵਾਜੇ ਗਾਜਿਆਂ ਨਾਲ ਦੱਸਣਾ ਸੀ? ਸਗੋਂ ਤੁਸੀਂ ਖੁਸ਼ ਹੋਵੋ ਵੀ ਮੁੰਡਾ ਬਾਹਰ ਚਲ ਗਿਆ ਵਾ।
ਅਸੀਂ ਭੈਣਾ ਖੁਸ਼ ਹੀ ਆ ਭੈਣ ਜੀ, ਖੁਸ਼ ਹੀ ਆ, ਵਧਾਈਆਂ ਹੋਣ ਤੈਨੂੰ।
ਨਹੀਂ ਰੱਖ ਵਧਾਈਆਂ ਆਪਣੇ ਕੋਲ ਹੀ ਤੂੰ, ਇਹ ਜਿਹੀਆਂ ਵਧਾਈਆਂ ਦੀ ਮੈਨੂੰ ਕੋਈ ਲੋੜ ਨਹੀਂ ਜਿਹੜੇ ਸੜੇ ਮੂੰਹ ਨਾਲ ਵਧਾਈ ਦਿੱਤੀ ਤੂੰ। ਤੈਨੂੰ ਤੇ ਇਹ ਆ ਵੀ ਇਹਦਾ ਰਵੀ ਬਾਹਰ ਚਲ ਗਿਆ ਤੇ ਮੇਰੀ ਉਹ ਰਾਜਵਿੰਦਰ ਘਰੇ ਹੀ ਆ, ਉਹ ਵੀ ਚਲ ਜੂਗੀ, ਅਸੀਂ ਦੋਖੀ ਨਹੀਂ ਕਿ ਉਹਦੇ ਹੈਗੇ।
ਦੋਖੀ ਭੈਣ ਜੀ, ਤੇਰੇ ਤੇ ਮੂਡ ਦਾ ਹੀ ਨਹੀਂ ਪਤਾ ਲੱਗਾ। ਹੁਣੇ ਤੂੰ ਚੰਗੀ ਭਲੀ, ਹੁਣੇ ਤੇਰੇ ਤੇਵਰ ਬਦਲ ਵੀ ਗਏ ਆ। ਫਿਰ ਇਹੋ ਗੱਲਾਂ ਦਿਲ 'ਚ ਰੱਖੀਆਂ ਹੋਣੀਆਂ, ਤਾਂ ਹੀ ਨਹੀਂ ਨਾ ਸਾਨੂੰ ਦੱਸਿਆ ਵੀ ਕੀ ਪਤਾ ਨਜ਼ਰ ਨਾ ਲਾ ਦੇਣ ਆਣ ਕੇ। ਉਹ ਆਪੇ ਹੱਥੀਂ ਅਸੀਂ ਪੈਸਾ ਧੇਲਾ ਲਾ ਕੇ ਘਲਾਇਆ ਤੇ ਤੂੰ ਫਿਰ ਵੀ ਸਾਨੂੰ ਦ- ਦੱਸਣ ਦੀ ਜ਼ਰੂਰਤ ਨਾ ਸਮਝੀ।
ਮੈਂ ਤੇਵਰ ਨਹੀਂ,
ਦਸ ਲੱਖ ਰੁਪਇਆ ਲਾਇਆ, ਦਸ ਲੱਖ ਰੁਪਇਆ ਮੂੰਹ ਆਖ ਲੈਣਾ ਵਾ।
ਗੱਲ ਸੁਣ ਮੇਰੀ, ਮੇਰੇ ਐਵੇਂ ਨਹੀਂ ਤੇਵਰ ਬਦਲੇ, ਤੇਰੇ ਵੱਲ ਵੇਖ ਕੇ ਹੀ ਬਦਲੇ ਆ। ਓੜਕ ਤੂੰ ਛੋਟੀ ਹਾਂ, ਤੇਰਾ ਹੱਕ ਨਹੀਂ ਬਣਦਾ ਵੀ ਮੈਂ ਵਧਾਈ ਦੇਵਾਂ ਆਪਣੀ ਜਠਾਣੀ ਨੂੰ? ਤੂੰ ਸੜ ਕੇ ਹੀ ਸਵਾਹ ਹੋ ਗਈ ਆ, ਤੇਰਾ ਤਾਂ ਮੂੰਹ ਹੀ ਹੋਰ ਦਾ ਹੋਰ ਹੋ ਗਿਆ।
ਭੈਣ ਜੀ, ਜੇ ਮੈਂ ਸੜੀ ਹੁੰਦੀ ਨਾ ਤੇ ਮੈਂ ਆਪਣੇ ਆਦਮੀ ਨੂੰ ਕਹਿਣਾ ਸੀ ਖਬਰਦਾਰ ਜੇ ਪੈਸੇ ਦਿੱਤੇ ਤੇ। ਜਿੰਨੀ ਵਾਰ ਵੀ ਤੁਸੀਂ ਆਉਂਦੇ ਰਹੇ, ਪੈਸੇ ਤੁਹਾਨੂੰ ਹੱਥ 'ਚ ਫੜਾਉਂਦੇ ਰਹੇ ਨਾ। ਨਿੱਕੇ ਹੁੰਦੇ ਤੋਂ ਲੈ ਕੇ ਹੁਣ ਤੱਕ ਜਦੋਂ ਦਾ ਤੁਹਾਡਾ ਆਦਮੀ ਮੁੱਕਾ ਵਾ, ਸਾਡਾ ਜੇਠ ਮੁੱਕਾ, ਅਸੀਂ ਇਹੋ ਹੀ ਸੋਚਿਆ ਵੀ ਚੱਲ ਕੋਈ ਨਹੀਂ, ਇਹਨਾਂ ਨੂੰ ਨਹੀਂ ਧੱਕਾ ਦੇਣਾ।
ਨਹੀਂ ਮੇਰੀ ਗੱਲ ਸੁਣ, ਪੈਸੇ ਤੁਸੀਂ ਪੱਲਿਓ ਨਹੀਂ ਦਿੰਦੇ, ਮੇਰੀ ਵੀ ਪੈਲੀ ਉਹੀ ਹੀ ਵਾਹੁੰਦਾ ਵਾ, ਤਾਂ ਹੀ ਮੈਨੂੰ ਪੈਸੇ ਦਿੰਦੇ ਸੀ। ਏਦਾਂ ਨਹੀਂ ਕੋਈ ਵੀ ਦਿੰਦਾ, ਮੁਫਤ ਪੈਸੇ ਕੋਈ ਨਹੀਂ ਦਿੰਦਾ। ਕਦੀ ਅੱਗੋਂ ਕੱਟ ਲੈਂਦੇ, ਕਦੀ ਤੁਸੀਂ ਪਿੱਛੋਂ ਕੱਟ ਲੈਂਦੇ।
ਮੇਰੀ ਗੱਲ ਸੁਣੋ, ਏਦਾਂ ਕੁਛ ਨਹੀਂ ਭੈਣ ਜੀ, ਹੁਣ ਤੂੰ ਕੱਟਣ ਕਟਾਉਣ ਦਾ ਨਾਂ ਲਾਈ ਜਾਨੀ ਆ, ਹਾਂ ਗੱਲ ਨਹੀਂ ਬਣਦੀ ਹੈਗੀ। ਇਹ ਤਾਂ ਕੱਟਣ ਕਟਾਉਣ ਤੋਂ ਬਗੈਰ ਪੈਸੇ ਆ ਜਿਹੜੇ ਹੁਣੇ ਲੈ ਕੇ ਰੱਖੇ ਆ, ਵੇਖ ਲਈ ਆਣ ਕੇ।
ਅੱਛਾ ਭੈਣੇ, ਜੇ ਤੂੰ ਦਸ ਲੱਖ ਦੇਤਾ ਨਾ, ਕੋਈ ਗੱਲ ਨਹੀਂ ਦੇ ਦਾਂਗੇ। ਤੂੰ ਤਾਂ ਦਸ ਲੱਖ ਹੀ ਟੱਲ ਤੇ ਚਾੜ ਦਿੱਤਾ ਵਾ, ਫੇਰ ਕੀ ਹੋਇਆ? ਭੈਣ ਭਰਾ ਹੀ ਭੈਣ ਭਰਾ ਦੀ ਮਦਦ ਕਰਦਾ ਵਾ, ਪਰ ਇਹ ਗੱਲ ਦਾ ਤੈਨੂੰ ਨੀ ਕੋਈ ਮਤਲਬ।
ਤੇ
ਤੂੰ ਤਾਂ ਏਡਾ ਮੂੰਹ ਕਰਕੇ ਤੁਰੀ ਫਿਰਦੀ ਆ ਵੀ ਬਸ ਪਤਾ ਨੀ ਕਾਹਦੀ ਤੈਨੂੰ ਫੂਕ ਪੈ ਗਈ, ਮੁੰਡਾ ਬਾਹਰ ਗਿਆ ਤੇ ਗਿਆ ਹੀ ਕਿਉਂ ਆ।
ਮੈਂ ਤਾਂ ਇਹੋ ਜਿਹਾ ਕਦੀ ਸੋਚਿਆ ਵੀ ਨਹੀਂ, ਮੈਂ ਤਾਂ ਤੁਹਾਨੂੰ ਆਪਣੇ ਸਮਝਿਆ ਸੀ, ਪਰ ਤੁਸੀਂ ਵਧੀਕੀ ਕਰਕੇ ਦੱਸ ਦਿੱਤੀ ਸਾਨੂੰ ਵੀ ਅਸੀਂ ਨਹੀਂ ਜੇ ਤੁਹਾਡੇ ਆਪਣੇ, ਤੁਸੀਂ ਜੋ ਮਰਜ਼ੀ ਸਾਡੇ ਨਾਲ ਕਰੀ ਜਾਓ।
ਅੱਛਾ, ਅਸੀਂ ਨੀ ਆਪਣੇ ਤੇ ਤੁਸੀਂ ਆਪਣੇ ਹੀ ਬਣ ਕੇ ਰਹੇ ਜੇ, ਤਾਂ ਹੀ ਏਦਾਂ ਦੀਆਂ ਗੱਲਾਂ ਕਰਦੀ ਤੂੰ।
ਮੈਂ ਗੱਲ ਤਾਂ ਕੋਈ ਮਾੜੀ ਕੀਤੀ ਨਹੀਂ, ਗੁੱਸਾ ਮਨ ਚ ਹੁੰਦਾ ਨਹੀਂ। ਤੁਸੀਂ ਮੈਨੂੰ ਕਹੋ ਵੀ ਚੱਲ ਬਲਜੀਤ ਆ ਜਾ ਘਰ, ਤੁਸੀਂ ਤੇ ਹੋਰ ਦੀਆਂ ਹੋਰ ਗੱਲਾਂ ਲੈ ਕੇ ਬਹਿ ਗਏ, ਆ ਤੇਰਾ ਮੂੰਹ ਮਿੱਠਾ ਕਰਾਵਾਂ।
ਤੇ ਜੇ ਤੂੰ ਚੰਗੀ ਹੁੰਦੀ, ਮੈਂ ਵੱਡੀ ਸੀ, ਤੇਰਾ ਹੱਕ ਬਣਦਾ ਸੀ, ਤੂੰ ਆਉਂਦੀ ਵਧਾਈ ਦਿੰਦੀ ਤੇ ਨਾਲੇ ਮੈਨੂੰ ਸਗੋਂ ਝੂਠਿਆਂ ਕਰਦੀ। ਉਲਟ ਤੂੰ ਮੈਨੂੰ ਲੰਘਦੀ ਲੰਘਦੀ ਨੂੰ ਤੈਨੂੰ ਮੈਂ ਆਪ ਕਮਾਇਆ ਵਾ ਤੇ ਤੂੰ ਕੂਕ ਦਾ ਸਗੋਂ ਆਪਣੀ ਭੜਾਸ ਕੱਢ ਦਿੱਤੀ।